ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਮਾਤਾ ਅਮ੍ਰਿਤਪਾਲ ਦੀ ਮੰਮੀ, ਅੱਜ ਇੱਕ ਹੋਰ ਪੋਸਟ ਮਿਲੀ ਮੈਨੂੰ, ਤੇ ਉਹ ਪੋਸਟ ਵਿੱਚ ਤਾਂ ਮੈਂ ਕਹਿੰਦਾ ਬੀਬੀ ਨੇ ਅੱਤੀ ਕਰਾਤੀ। ਮੈਂ ਕਹਿੰਦਾ ਅੱਜ ਤਾਂ ਐਵੇਂ ਪਿੱਟੀ ਜਾਂਦੇ ਆ, ਬਿਸ਼ਨੋਈ ਕੋਈ ਗੈਂਗਸਟਰ ਹੈ, ਜੱਗੂ ਭਗਵਾਨਪੁਰੀਆ, ਗੋਲਡੀ ਬਰਾੜ, ਇਹ ਤਾਂ ਗੈਂਗਸਟਰ ਬਹੁਤ ਛੋਟੇ ਐ, ਇਹ ਤਾਂ ਕੁਝ ਵੀ ਨਹੀਂ। ਪਤਾ ਕੀ ਕਹਿੰਦੀ ਰਾਜਮਾਤਾ ਬਲਵਿੰਦਰ ਕੌਰ, ਅਮ੍ਰਿਤਪਾਲ ਦੀ ਮੰਮੀ ਜੀ, ਕਹਿੰਦੀ ਜਦੋਂ ਸਾਡਾ ਮੁੰਡਾ ਬਾਹਰ ਆ ਗਿਆ ਨਾ, ਸੜਕਾਂ ਤੇ ਆ ਜਾਣਗੇ ਲੋਕ। ਅੱਛਾ, ਇਹ ਗੱਲ ਤਾਂ ਵੈਸੇ ਮੈਂ ਪਹਿਲਾਂ ਕਰ ਦਿੱਤੀ, ਪਰ ਜਿਹੜੀ ਨਵੀਂ ਉਹਨੇ ਐਡ ਕੀਤੀ ਹੈ, ਕਹਿੰਦੀ ਜਿਹੜੇ ਅਮ੍ਰਿਤਪਾਲ ਨੂੰ ਭੰਡਦੇ ਨੇ ਨਾ, ਕਹਿੰਦੀ ਉਹਨਾਂ ਨੂੰ ਸਿਕਿਉਰਟੀਆਂ ਲੈਣੀਆਂ ਪੈਣਗੀਆਂ। ਜਾਣੀ ਕਿ ਵੀ ਮੇਰਾ ਮੁੰਡਾ ਐਡੀ ਵੱਡੀ ਗੁੰਡਾਗਰਦੀ ਕਰੂ ਵੀ ਪੰਜਾਬ ਦੇ ਲੋਕਾਂ ਨੂੰ ਸਿਕਿਉਰਟੀਆਂ ਲੈਣੀਆਂ ਪੈਣਗੀਆਂ। ਇਹ ਸਟੇਟਮੈਂਟ ਹੈ ਅਮ੍ਰਿਤਪਾਲ ਦੀ ਮੰਮੀ ਦੀ। ਮਾਤਾ ਜੀ, ਤੁਹਾਡੀ ਉਮਰ ਕਾਫੀ ਲੱਗਦੀ ਹੈ, ਸਿਆਣੇ ਹੋ ਤੁਸੀਂ, ਇਹ ਗੱਲ ਕਹਿ ਤਾਂ ਦਿੱਤੀ। ਹੁਣ ਤੁਹਾਡੇ ਪੁੱਤ ਦੇ ਜੁੱਤੀਆਂ ਡਿਬਰੂਗੜ੍ਹ ਜੇਲ੍ਹ 'ਚ ਕਿੰਨੀਆਂ ਪੈਣਗੀਆਂ, ਤੁਹਾਡੇ ਕਿੰਨੀਆਂ ਕੁ ਪੈਣਗੀਆਂ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਪੰਜਾਬ ਉੱਨੀ ਸੌ ਚੁਰਾਸੀ ਵਾਲਾ ਨਹੀਂ, ਇਹ ਪੰਜਾਬ ਦੋ ਹਜ਼ਾਰ ਪੱਚੀ ਵਾਲਾ ਹੈ। ਤੁਸੀਂ ਇਕਤਾਲੀ ਬਿਆਲੀ ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ। ਤੁਸੀਂ ਉਦੋਂ ਭਰ ਜਵਾਨੀ ਵਿੱਚ ਜਵਾਨ ਸੀ, ਹੁਣ ਪੈਂਹਠ ਸਾਲ ਸਾਲ ਦੇ ਹੋ ਗਏ। ਉਹ ਗੱਲਾਂ ਉਦੋਂ ਸੀ, ਉਦੋਂ ਖਤਮ ਹੋ ਗਈਆਂ, ਹੁਣ ਨਹੀਂ। ਹੁਣ ਤਾਂ ਜਿਹੜਾ ਮਰਜ਼ੀ ਇੱਥੇ ਤੁਹਾਡਾ ਸੂਰਮਾ ਪੈਦਾ ਹੋ ਜੇ, ਜਿਹੜਾ ਮਰਜ਼ੀ, ਅਗਲੇ ਨਾ ਗਲ ਵਿੱਚ ਪਟਾ ਪਾ ਕੇ ਹੱਥ ਫੜ ਕੇ ਸੰਗਲੀ ਸੌ ਰੁਪਏ ਦੀ ਬੀਹੀ ਚ ਘੁਮਾਉਂਦਾ ਅਗਲਾ, ਜਿਵੇਂ ਡੌਗੀ ਨੂੰ ਘੁਮਾਉਂਦਾ ਹੁੰਦਾ ਵੀ ਦੋ ਟਾਈਮ ਚੱਲ ਚੱਲੀਏ ਬਾਹਰ, ਘਰੇ ਨਾ ਗੰਦਗੀ ਪਾ ਦੇ, ਏਦਾਂ ਘੁਮਾਊ ਅਗਲਾ ਗਲੀਆਂ ਵਿੱਚ। ਕਿਹੜੀ ਗੁੰਡਾਗਰਦੀ ਕਰਨ ਲੱਗੇ ਹੋ? ਗਾਣੇ ਬੜੇ ਆਏ, ਕੁੜੀਆਂ ਦਾ ਗੈਂਗ ਹੈ। ਲੈ ਬੀਬੀ ਪੈਂਹਠ ਸਾਲ ਦੀ ਹੁਣ ਕੁੜੀ ਬਣ ਕੇ ਗੈਂਗ ਬਣਾਉਣ ਨੂੰ ਫਿਰਦੀ ਹੈ। ਕਿ ਮੇਰਾ ਮੁੰਡਾ ਜਦੋਂ ਬਾਹਰ ਆ ਗਿਆ ਨਾ ਜੇਲ੍ਹ ਤੋਂ, ਲੋਕ ਸੜਕਾਂ ਤੇ ਆ ਜਾਣਗੇ ਤੇ ਇੰਨਾ ਡਰ ਹੋਊ ਲੋਕਾਂ ਨੂੰ ਸਿਕਿਉਰਟੀਆਂ ਰੱਖਣੀਆਂ ਪੈਣਗੀਆਂ। ਪੰਜਾਬ ਦੇ ਲੋਕੋ, ਆਹ ਰਾਜ ਹੈ ਇਹਨਾਂ ਲੋਕਾਂ ਦਾ।
ਇਦਾਂ ਦਾ ਖਾਲਿਸਤਾਨ ਬਣਾਉਣਗੇ, ਜਾਣੀ ਕਿ ਲੋਕ ਡਰਨਗੇ ਇਹਨਾਂ ਤੋਂ ਵੀ ਸਾਨੂੰ ਕੋਈ ਮਾਰ ਨਾ ਦੇਵੇ। ਅੱਛਾ, ਜਿਹੜੀ ਟਿੰਡਰ ਐਪ ਖੋਲੀ ਆ ਨਾ, ਵਾਕਈ ਇਹ ਗੱਲਾਂ ਉਹਦੇ ਵਿੱਚ ਸਾਬਤ ਹੋ ਜਾਂਦੀਆਂ ਨੇ ਵੀ ਇਹਨਾਂ ਦੇ ਮੂਤਪਾਲ ਨੇ, ਇਹਦੇ ਘਰ ਵਾਲੇ ਸੇਮੇ ਨੇ ਤੇ ਇਹ ਮਾਤਾ ਨੇ ਉੱਥੇ ਕੜੀ ਘੋਲੀ ਹੋਈ ਹੈ। ਗੈਂਗਸਟਰਾਂ ਨਾਲ ਗੱਲਬਾਤ ਚੱਲਦੀ ਸੀ, ਫਿਰੌਤੀਆਂ ਮੰਗਦੇ ਸੀ, ਇਹ ਗੁੰਡਾਗਰਦੀ ਇਹ ਕਰਦੇ ਰਹੇ ਨੇ। ਹੁਣ ਜਿੱਥੇ ਬੀਬੀ ਰਹਿੰਦੀ ਰਹੀ ਹੈ ਦੁਬਈ ਦੇ ਵਿੱਚ, ਕਿਉਂਕਿ ਉਮਰ ਵਡੇਰੀ ਹੈ, ਮੈਂ ਉਹ ਦੋਸ਼ ਉਹ ਦਾਗ ਲਾ ਨਹੀਂ ਸਕਦਾ, ਲੋਕਾਂ ਨੇ ਬਹੁਤ ਕੁਝ ਦੱਸਿਆ ਹੋਇਆ ਮਾਤਾ ਤੇਰੇ ਵਾਸਤੇ। ਬਸ ਇੰਨਾ ਹੀ ਕਹਿ ਦਿੰਦਾ, ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤਣੀ ਹੋਈ। ਇੰਨੀ ਗੱਲ ਖਾਨੇ 'ਚ ਪੈ ਜਾਂਦੀ ਹੁੰਦੀ ਹੈ ਸਿਆਣੇ ਬੰਦੇ ਦੀ, ਹੋਰ ਕੁਝ ਨਾ ਕਹਾਓ। ਇਹ ਗੁੰਡਾਗਰਦੀ ਹੈ ਜੀ, ਇਹ ਰਾਜ ਨਹੀਂ। ਤੇਰੇ ਮੁੰਡੇ ਦੀ ਦਹਿਸ਼ਤ, ਕਿਹੜਾ ਮੂਤਪਾਲ? ਤੇਰਾ ਮੁੰਡਾ ਹੈ ਕਿੱਥੇ? ਡਿਬਰੂਗੜ੍ਹ ਬੈਠਾ ਨਾ, ਪੁੱਛ ਕੇ ਤਾਂ ਦੇਖ ਲੈ ਵੀ ਕਿਹੜੀ ਨਾੜ 'ਚ ਟੀਕਾ ਲੱਗਦਾ ਹੈ। ਅਗਲੇ ਮਿੱਠਾ ਮਿੱਠਾ ਜਾਣੀ ਕਿ ਉਹੋ ਜਿਹੀ ਡੋਜ਼ ਦਿੰਦੇ ਆ ਵੀ ਪਤਾ ਨਾ ਲੱਗੇ, ਬਸ ਟਾਈਮ ਦੇ ਮੁਤਾਬਕ ਸੈਕਿੰਡ, ਦੋ ਸੈਕਿੰਡ, ਤਿੰਨ ਸੈਕਿੰਡ ਇਦਾਂ ਕਰ ਰਹੇ ਨੇ ਉਹਨੂੰ ਡੈਮੇਜ, ਖਤਮ। ਸਮਝ ਆਈ ਗੱਲ ਦੀ? ਕਿੱਥੇ ਫਿਰਦੇ ਹੋ ਤੁਸੀਂ? ਤੁਸੀਂ ਜਿਹੜੇ ਆ ਪੰਜ ਸੱਤ ਗੱਡੀਆਂ ਵਾਲੇ ਚਾਰ ਚੁਫੇਰੇ ਘੁੰਮਦੇ ਨਾ ਤੁਹਾਡੇ, ਨਸ਼ੇੜੀ ਪਵਾ ਕੇ ਤੇਲ, ਮੂਤਪਾਲ ਜਿੰਦਾਬਾਦ, ਜਿੱਤਾਂਗੇ, ਖਾਲਸਾ ਰਾਜ ਆਊ, ਇਹ ਫੂਕਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ। ਇਹ ਪਤਾ ਕੀ ਹੋ ਰਿਹਾ? ਸਿਆਲ ਵਿੱਚ ਨਾ ਜਦੋਂ ਧੂਣੀ ਪਾਈ ਦੀ ਹੈ, ਧੂਣੀ ਕਹਿੰਦੇ ਵੈਸੇ ਸਾਡੇ ਤਾਂ, ਉਹ ਸ਼ਾਮ ਨੂੰ ਅੱਗ ਬਾਲ ਦਈਦੀ ਹੈ ਪਾਥੀਆਂ ਰੱਖ ਕੇ, ਸਿੱਕਰੀਆਂ ਸੁੱਕਰੀਆਂ ਹੁਣ ਤਾਂ ਖੈਰ ਘੱਟ ਆਉਂਦੀਆਂ ਨੇ। ਇੱਕ ਅੱਧੀ ਲੱਕੜ ਟੁੱਟੀ ਭੱਜੀ ਸਿੱਟ ਕੇ ਅੱਗ ਬਲ ਪੈਂਦੀ ਸੀ, ਬਾਰਾਂ ਕੁ ਵਜੇ ਬੁਝ ਜਾਂਦੀ ਸੀ ਤੇ ਸਵੇਰੇ ਤੱਕ ਉਹ ਨਾ ਉਹਦੇ ਵਿੱਚੋਂ ਜਦੋਂ ਸਵਾਹ ਪਾਸੇ ਕਰਦੇ ਸੀ, ਅੱਗ ਮਾੜੀ ਮੋਟੀ ਹੁੰਦੀ ਸੀ ਤੇ ਫੇਰ ਫੇਰ ਉਹਤੇ ਪਾਥੀਆਂ ਰੱਖ ਕੇ ਅੱਗ ਬਲ ਪੈਂਦੀ ਸੀ। ਤੁਸੀਂ ਉਹ ਧੂਈ ਹੋ, ਤੁਹਾਨੂੰ ਰਾਜਨੀਤਿਕ ਵੱਡੇ ਸਿਰਾਂ ਵਾਲੇ ਨਾ ਅੱਗ ਲਾਉਣ ਵਾਸਤੇ ਧੂਈ ਪਾ ਕੇ ਅੱਗ ਮਚਾਉਣਾ ਚਾਹੁੰਦੇ ਆ, ਪਰ ਤੁਹਾਡੇ ਖਾਨੇ 'ਚ ਗੱਲ ਵੜਦੀ ਨਹੀਂ। ਜਦੋਂ ਇਹੀ ਅੱਗ ਆਪਣੇ ਘਰ ਨੂੰ ਲੱਗੀ ਨਾ, ਉਦੋਂ ਪਤਾ ਲੱਗਣਾ, ਉਦੋਂ ਸਮਝ ਆਉਣੀ ਹੈ ਵੀ ਜਿਹੜੀਆਂ ਤੁਸੀਂ ਫੁਕਰੀਆਂ ਮਾਰ ਰਹੇ ਹੋ।
ਕਿਹੜੀਆਂ ਗੱਲਾਂ ਕਰਦੀਆਂ ਤੂੰ? ਦੁਬਈ ਦੇ ਵਿੱਚ ਕਾਰੋਬਾਰ ਸੀ, ਉੱਥੇ ਕੀ ਕਰਤੂਤਾਂ ਹੁੰਦੀਆਂ ਰਹੀਆਂ ਤੇਰੇ ਮੁੰਡੇ ਦੀਆਂ, ਤੇਰੇ ਘਰ ਵਾਲੇ ਦੀਆਂ। ਮੈਂ ਤੈਨੂੰ ਕੁਝ ਨਹੀਂ ਕਹਿਣਾ, ਬਹੁਤ ਨੇ ਕੱਚੇ ਚਿੱਠੇ। ਸਾਡਾ ਇਹ ਕਿਰਦਾਰ ਨਹੀਂ ਕਿਸੇ ਔਰਤ ਲਈ ਇਹੋ ਜਿਹੀ ਸ਼ਬਦਾਵਲੀ ਵਰਤੀਏ। ਇੱਕ ਜ਼ਿੰਮੇਵਾਰ ਬੰਦਾ ਮੈਂ, ਅਸੀਂ ਇਹ ਕੰਜਰ ਕਿੱਤਾ YouTube ਤੇ ਸੋਸ਼ਲ ਮੀਡੀਆ ਤੇ ਨਹੀਂ ਕਰਦੇ, ਪਰ ਜਿਹੜੀ ਤੁਹਾਡੀ ਬਿਆਨਬਾਜ਼ੀ ਹੈ ਨਾ, ਇੱਕ ਮੈਸੇਜ ਆ ਰਿਹਾ ਲੋਕਾਂ ਨੂੰ ਵੀ ਜੇ ਕਿਤੇ ਸਾਡੇ ਵਰਗੇ ਬੰਦਿਆਂ ਦਾ ਰਾਜ ਆ ਗਿਆ ਤਾਂ ਅਸੀਂ ਗੁੰਡਾਗਰਦੀ ਕਰਾਂਗੇ। ਸਿੱਧੇ ਤੌਰ ਤੇ ਤੁਸੀਂ ਚੈਲੰਜ ਕਰੀ ਜਾ ਰਹੇ ਹੋ। ਪੰਜਾਬ ਦੇ ਲੋਕੋ, ਜਿਹੜੇ ਖਾਲਿਸਤਾਨੀ ਕਤੀਣਾ ਕਹਿੰਦੇ ਆ ਨਾ ਕਿ ਸਾਨੂੰ ਖਾਲਸਾ ਰਾਜ, ਸਾਨੂੰ ਖਾਲਿਸਤਾਨ ਚਾਹੀਦਾ, ਇਦਾਂ ਦੀਆਂ ਕਰਤੂਤਾਂ ਹੋਣਗੀਆਂ, ਇਦਾਂ ਦੀਆਂ ਬੀਬੀਆਂ ਮੂਹਰੇ ਆਉਣਗੀਆਂ ਜਿਹੜੀਆਂ ਕਹਿਣਗੀਆਂ ਸਿਕਿਉਰਟੀਆਂ ਰੱਖਣੀਆਂ ਪੈਣਗੀਆਂ, ਸਾਡਾ ਡਰ ਇੰਨਾ ਹੋਊ, ਆਹ ਕਰਤੂਤਾਂ ਕਰਨਗੇ। ਅਸੀਂ ਸ਼ਰਮ ਕਿਉਂ ਨਹੀਂ ਮੰਨਦੇ? ਤੁਸੀਂ ਦੋ ਹਜ਼ਾਰ ਪੱਚੀ ਵਾਲੇ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਉੱਨੀ ਸੌ ਚੁਰਾਸੀ ਵਾਲੇ ਜਾਂ ਉੱਨੀ ਸੌ ਸੰਤਾਲੀ ਵਾਲੇ ਪੰਜਾਬ ਦੀ ਗੱਲ ਕਿਉਂ ਕਰਦੇ ਹੋ? ਕੀ ਲੋਕ ਉਦੋਂ ਬਾਅਦ ਸਮਝੇ ਨਹੀਂ? ਉਦੋਂ ਦੇ ਲੋਕ ਬੇਵਕੂਫ ਨੇ ਹਲੇ? ਕਿਸੇ ਨੇ ਆਪਣੇ ਨਿਆਣੇ ਪੜ੍ਹਾਏ ਨਹੀਂ? ਕਿਸੇ ਨੂੰ ਸਮਝ ਨਹੀਂ ਆਏ ਹਲੇ ਤੱਕ? ਜਾਂ ਤੁਹਾਡੇ ਵਰਗੇ ਹਲੇ ਬੇਵਕੂਫ ਲੋਕ ਨੇ ਜਿਨ੍ਹਾਂ ਦੀ ਗੱਲ ਸੁਣੀ ਜਾਊ ਹਰ ਵਕਤ? ਤੁਹਾਨੂੰ ਕੀ ਲੱਗਦਾ ਵੀ ਖਡੂਰ ਸਾਹਿਬ ਤੇ ਬੇਵਕੂਫ ਬਣ ਗਏ ਲੋਕ? ਬੇਵਕੂਫ ਲੋਕ ਨਹੀਂ ਬਣੇ, ਅਗਲੇ ਜਿਹੜੇ ਚਾਹੁੰਦੇ ਸੀ, ਅਗਲੇ ਜਿਹੜੇ ਚਾਹੁੰਦੇ ਸੀ ਵੀ ਅੱਗ ਕਿੱਦਾਂ ਲਾਈਏ, ਵੀ ਸਿੱਧੀ ਅਸੀਂ ਲਾ ਨਹੀਂ ਸਕਦੇ, ਕਿਸੇ ਕਮਲੇ ਬੰਦੇ ਲੱਭਣਾ ਹੁੰਦਾ ਨਹੀਂ ਵੀ ਮਗਰੋਂ ਬਹਾਨਾ ਲਾ ਦਿਆਂਗੇ ਵੀ ਸਾਡਾ ਮੁੰਡਾ ਤਾਂ ਕਮਲਾ ਸੀ, ਦਿਮਾਗੀ ਹਾਲਤ ਠੀਕ ਨਹੀਂ ਸੀ ਤਾਂ ਅੱਗ ਲਾਤੀ। ਹੁਣ ਜਿਹੜੇ ਬੇਅਦਬੀਆਂ ਕਰਦੇ ਆ, ਇਹ ਇਹੀ ਸਾਬਤ ਕੀਤੇ ਅਗਲਿਆਂ ਨੇ। ਜਦੋਂ ਬੇਅਦਬੀ ਕਰਤੀ, ਇਹ ਦਿਮਾਗੀ ਤੌਰ ਤੇ ਪਰਿਵਾਰ ਉਹਦੇ ਆ ਗਿਆ, ਦੇਖੋ ਗੋਲੀਆਂ ਜੀ, ਆਹ ਦੇਖੋ ਇਹਦੀ ਮੈਡੀਸਨ ਚੱਲਦੀ ਹੈ ਜੀ, ਇਹਦਾ ਤਾਂ ਇਲਾਜ ਚੱਲਦਾ ਸੀ, ਅਗਲੇ ਮੂਹਰੇ ਆ ਗਏ। ਜਦੋਂ ਨਾ ਫਸ ਗਏ, ਕੋਈ ਇਹੋ ਜਿਹੀ ਘਟਨਾ ਵਾਪਰ ਗਈ, ਅਗਲੇ ਤੁਹਾਨੂੰ ਵੀ ਕਹਿਣਗੇ ਵੀ ਆਹ ਮੈਡੀਕਲ ਪਿਆ ਅਮ੍ਰਿਤਪਾਲ ਦੀ ਮਾਂ ਦਾ, ਇਹ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤਾਂ ਇਹੋ ਜਿਹੇ ਬਿਆਨ ਦਿੰਦੀ ਸੀ। ਅਗਲੇ ਨੇ ਮੰਨਣਾ ਨਹੀਂ ਫਿਰ। ਬਹੁਤ ਐਪੀਸੋਡ ਦੇਖੇ ਹੋਣੇ ਤੁਸੀਂ ਹਿੰਦੀ ਜਿਹੜੇ ਆਏ ਨੇ, ਜਿਹੜੀਆਂ ਪੜ੍ਹੀਆਂ ਲਿਖੀਆਂ ਨੂੰਹਾਂ ਸੀ ਕੁੜੀਆਂ ਲੋਕਾਂ ਦੀਆਂ, ਜਦੋਂ ਘਰ ਦੇ ਵਿੱਚ ਗੱਲਬਾਤ ਕੀਤੀ ਨਾ, ਅਗਲੇ ਨੇ ਪਾਗਲਖਾਨੇ ਵਿੱਚ ਦਾਖਲ ਕਰਾ ਕੇ ਸਾਬਤ ਕਰਤਾ ਵੀ ਇਹ ਕੁੜੀ ਤਾਂ ਸਟ੍ਰੈਸ ਵਿੱਚ ਰਹਿੰਦੀ ਹੈ, ਇਹ ਕੁੜੀ ਤਾਂ ਪਾਗਲ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਅਗਲੇ ਨੇ ਸਾਬਤ ਕਰਤਾ ਸੀ। ਉਹ ਸੀਰੀਅਲ ਐਵੇਂ ਨਹੀਂ ਬਣੇ ਸੀ, ਤੁਹਾਨੂੰ ਵੀ ਅਗਲਾ ਇਦਾਂ ਸਾਬਤ ਕਰੂ।
ਆਪਣੀ ਆ ਜਿਹੜੀ ਜ਼ਬਾਨ ਹੈ ਨਾ, ਜੀਭ ਹੈ, ਇਹ ਤੇ ਕੰਟਰੋਲ ਕਰੋ ਮਾੜਾ ਮੋਟਾ। ਇਹ ਗੁੰਡਾਗਰਦੀ ਹੁਣ ਨਹੀਂ ਚੱਲਦੀ। ਭਿੰਡਰਾਂ ਵਾਲੇ ਨੇ ਕੀਤੀ ਸੀ, ਕੀ ਕਰ ਲਿਆ? ਕੀ ਕਰ ਲਿਆ ਭਿੰਡਰਾਂ ਵਾਲੇ ਗੁੰਡਾਗਰਦੀ ਕਰਕੇ? ਬੰਬੇ ਗਿਆ ਸੀ, ਐਡੀ ਫਿਲਮ ਬਣੀ ਸੀ ਨਾ ਧਰਮ ਯੁੱਧ ਮੋਰਚਾ, ਉਹਦੇ ਵਿੱਚ ਕੀ ਦਿਖਾਇਆ ਗਿਆ ਕਿ ਭਿੰਡਰਾਂ ਵਾਲੇ ਇੰਨੇ ਸ਼ੈਤਾਨ ਸੀ, ਪਤਾ ਹੀ ਨਹੀਂ ਲੱਗਿਆ ਬੰਬੇ ਤੋਂ ਕਿੱਦਾਂ ਅੰਮ੍ਰਿਤਸਰ ਪਹੁੰਚ ਗਏ। ਪਹੁੰਚ ਗਏ। ਅਗਲੇ ਕਹਿੰਦੇ ਜਿੱਥੇ ਮਰਜ਼ੀ ਭੱਜ, ਜਿਹੜੀ ਗੁੰਡਾਗਰਦੀ ਤੂੰ ਕਰਦਾ, ਜਦੋਂ ਮਾਰਾਂਗੇ ਤੇਰੇ ਘਰ ਵਿੱਚ ਵੜ ਕੇ ਮਾਰਾਂਗੇ। ਅਗਲੇ ਨੇ ਇਦਾਂ ਕਿਹਾ ਸੀ, ਇਦਾਂ ਹੀ ਹੋਇਆ ਨਾ। ਸਮਝ ਆ ਗਈ ਸੀ ਉਹਨੂੰ ਵੀ। ਇਹ ਹਵਾ ਹੀ ਬਣਾਇਆ ਸੀ, ਭਿੰਡਰਾਂ ਵਾਲਾ ਐਂ ਕਰ ਦੂ, ਭਿੰਡਰਾਂ ਵਾਲਾ ਵਾਹ ਕਰ ਦੂ, ਕੀ ਕਰ ਲਿਆ? ਅਗਲੇ ਕਹਿੰਦੇ ਜਿੱਥੇ ਮਰਜ਼ੀ ਤੁਰਿਆ ਫਿਰ, ਜਦੋਂ ਮਾਰਾਂਗੇ ਤੇਰੇ ਘਰ ਵਿੱਚ ਵੜ ਕੇ ਮਾਰਾਂਗੇ। ਹੋਏ ਇਦਾਂ ਹੀ ਹੋਇਆ ਨਾ, ਇਦਾਂ ਹੀ ਹੋਇਆ। ਤੁਹਾਡੀਆਂ ਵੀ ਕਰਤੂਤਾਂ ਇਹੀ ਨੇ। ਇਹ ਗੁੰਡਾਗਰਦੀ ਹੈ ਕਿ ਮੇਰਾ ਮੁੰਡਾ ਬਾਹਰ ਆ ਗਿਆ, ਸਿਕਿਉਰਟੀਆਂ ਰੱਖਣੀਆਂ ਪੈਣਗੀਆਂ। ਮਿਲ ਲਾਂਗੇ ਤੇਰੇ ਮੁੰਡੇ ਨੂੰ, ਬਾਹਰ ਕਢਾਤਾ ਸਹੀ। ਜੇ ਤੁਸੀਂ ਮਿਲਣਾ ਪਹਿਲਾਂ ਤੁਸੀਂ ਮਿਲ ਲਿਓ। ਤੇਰਾ ਵੱਡਾ ਮੁੰਡਾ ਨਸ਼ੇੜੀ ਘਰੇ ਹੈਗਾ ਹੀ ਹੈ, ਉਹਨੂੰ ਕਹਿ ਦੇ ਉਹ ਮਿਲ ਲੇ। ਤੇਰੇ ਘਰ ਵਾਲਾ ਸੇਮਾ ਜਿਹੜਾ ਟੌਹੜਾ ਬਣਿਆ ਫਿਰਦਾ ਇਦਾਂ ਏ ਆਈ ਏ ਆਈ ਏਦਾਂ ਕਮਲਾ ਹੋਇਆ ਫਿਰਦਾ, ਉਹਨੂੰ ਕਹਿ ਦੀ, ਉਹਨੂੰ ਮਿਲ ਲਵਾਂਗੇ। ਚਾਰ ਸਵਾਲ ਹੀ ਕਰੂੰਗਾ, ਤਰੇਲੀਆਂ ਐਡੀਆਂ ਮੱਥੇ ਤੇ ਪੁੱਛਾਂਗੇ ਵੀ ਪੈਂਤੀ ਚਾਲੀ ਕਰੋੜ ਰੁਪਈਆ ਕਿੱਥੋਂ ਆਇਆ। ਪੁੱਛਾਂਗੇ ਵੀ ਤੇਰੀ ਨੂੰਹ, ਤੇਰੇ ਮੁੰਡੇ ਦੇ ਘਰ ਵਾਲੀ ਤੇਰੇ ਘਰ ਕਿਉਂ ਨਹੀਂ ਰਹਿੰਦੀ, ਡਿਬਰੂਗੜ੍ਹ ਹੋਟਲ ਦੇ ਕਮਰੇ ਵਿੱਚ ਕਿਉਂ ਰਹਿੰਦੀ ਹੈ। ਪੁੱਛਾਂਗੇ ਸਵਾਲ ਕਰਕੇ ਵੀ ਪੰਜਾਬ ਦਾ ਨਸ਼ਾ ਛਡਾਉਣ ਚੱਲੇ ਸੀ, ਤੇਰਾ ਵੱਡਾ ਮੁੰਡਾ ਡਰੱਗੀ ਹੈ, ਨਸ਼ਾ ਕਰਦਾ ਹੈ। ਸਵਾਲ ਕਰਾਂਗੇ, ਦੱਸਿਓ ਫਿਰ। ਅੱਛਾ, ਹੁਣ ਦੁੱਖ ਦੀ ਰਗ ਫੜਨ ਲੱਗਾ। ਜਿਹੜਾ ਕਹਿੰਦਾ ਨਾ ਕਾਂਗਰਸ ਨੇ ਅਟੈਕ ਕਰਵਾਤਾ, ਪੁੱਛਾਂਗੇ ਤੇਰੇ ਘਰ ਵਾਲੇ ਤੋਂ ਵੀ ਤੂੰ ਕਾਂਗਰਸੀ ਰਿਹਾ, ਹੁਣ ਪੰਥਕ ਕਿਵੇਂ ਬਣ ਗਿਆ? ਫਿਰ ਜਵਾਬ ਦਿਓ। ਬੀਬੀ ਖਾਲੜਾ ਨੂੰ ਤੇਰੇ ਘਰ ਵਾਲੇ ਨੇ ਤੇ ਤੇਰੇ ਦਿਓਰ ਨੇ ਵੋਟਾਂ ਪਾ ਕੇ ਹਰਾਇਆ ਸੀ, ਪੁੱਛਾਂਗੇ ਵੀ ਉਦੋਂ ਕਿਹੜੀ ਪਾਰਟੀ ਵਿੱਚ, ਫਿਰ ਜਵਾਬ ਦਿਓ। ਕਿਹਨੂੰ ਕਹਿਣ ਲੱਗੇ ਹੋ? ਮੈਂ ਕੌਣ? ਤੁਸੀਂ ਸਮਝ ਲਿਆ ਵੀ ਇੱਕ ਗਿਆਨੀ ਜਾਂ ਬੋਲਦਾ YouTube ਤੇ, ਕੀ ਪਤਾ ਉਧੇੜ ਕੇ ਰੱਖ ਦਿਆਂਗੇ, ਉਧੇੜ ਕੇ। ਅਸੀਂ ਜੈਕਾਰੇ ਨਹੀਂ ਛੱਡਦੇ। ਪੁੱਛਾਂਗੇ ਸਵਾਲ ਕਰਕੇ ਸਾਹਮਣੇ ਬਹਾ ਕੇ। ਤੇਰਾ ਮੁੰਡਾ ਕਹਿੰਦਾ ਤੇ ਤੜ ਚੈੱਕ ਕਰ ਦਿਓ, ਉਂਗਲ ਨਹੀਂ ਕਰਦੇ ਅਸੀਂ, ਏਦਾਂ ਬੈਠਾਂਗੇ। ਹਾਂ ਬਾਈ ਤਰਸੇਮ ਸਿਆਂ, ਤੂੰ ਪਹਿਲਾਂ ਕਾਂਗਰਸੀ ਸੀ, ਜਵਾਬ ਦੇ। ਕੀ ਜਵਾਬ ਹੈ? ਤੇਰਾ ਮੁੰਡਾ ਨਸ਼ਾ ਕਰਦਾ, ਕੀ ਜਵਾਬ ਦੇਵੋਗੇ? ਪੈਂਤੀ ਚਾਲੀ ਕਰੋੜ ਕਿੱਥੋਂ ਆਇਆ, ਕੀ ਜਵਾਬ ਦੇਵੋਗੇ? ਬੀਬੀ ਖਾਲੜਾ ਹਰਾਈ, ਕੀ ਜਵਾਬ ਦੇਵੋਗੇ? ਕੋਈ ਹੈ ਜਵਾਬ?
ਕੋਈ ਜਵਾਬ ਹੈ ਤੁਹਾਡੇ ਕੋਲੇ? ਗੁੰਡਾਗਰਦੀ ਵਾਲੀਆਂ ਗੱਲਾਂ ਛੱਡੋ। ਅੰਮ੍ਰਿਤ ਛਕਿਆ ਹੋਇਆ, ਸੁਖਮਨੀ ਸਾਹਿਬ ਦਾ ਗੁਟਕਾ ਲਿਆ ਕੇ ਰੱਖ, ਦੋ ਟਾਈਮ ਪਾਠ ਕਰਿਆ ਕਰ, ਜਿਹੜੀਆਂ ਗਲਤੀਆਂ ਹੋਈਆਂ ਨੇ ਰੱਬ ਕੋਲੋਂ ਬਖਸ਼ਾ, ਸੁਰਖਰੂ ਹੋ ਕੇ ਮਰੋ ਤੇ ਪੰਜਾਬ ਨੂੰ ਜਿੰਦਾ ਰਹਿਣ ਦਿਓ, ਨਾ ਲਾਓ ਅੱਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।